ਹਾਂਜੀ, Shiromani Akali Dal ਦੀ ਭਰਤੀ ਮੁਹਿੰਮ ਆ ਜਿਹੜੀ ਚੱਲ ਰਹੀ ਆ, ਤੁਸੀਂ ਦੇਖੋ ਵੀ ਅੱਜ ਮੀਟਿੰਗ ਰੱਖੀ ਤੀ, ਹਜ਼ਾਰਾਂ ਦਾ ਇਕੱਠ। ਸਰਦਾਰ ਜਗਜੀਤ ਸਿੰਘ ਜਗਮੀਤ ਹਰਿਆਊ ਜੀ, ਮੇਰੇ ਛੋਟੇ ਵੀਰ, ਉਹਨਾਂ ਨੇ ਬੜੀ ਮਿਹਨਤ ਕਰੀ। ਅੱਜ ਹਜ਼ਾਰਾਂ ਦਾ ਇਕੱਠ ਤੁਸੀਂ ਦੇਖੋ ਰੈਲੀ ਦਾ ਰੂਪ ਧਾਰਨ ਕਰ ਗਿਆ। ਔਰ ਮੈਂ ਸੱਚੀ ਦੱਸਾਂ ਜੀ, Shiromani Akali Dal ਨੂੰ ਵੀ ਸ਼ੁਰੂ 'ਚ ਉਮੀਦ ਨਹੀਂ ਸੀ ਵੀ ਇੰਨੀ ਭਰਤੀ ਹੋਊਗੀ। ਅਸੀਂ 25 ਲੱਖ ਦਾ ਟਾਰਗੇਟ ਜਿਹੜਾ ਉਹ ਬਣਾਇਆ ਤਾਂ ਮੈਂ ਪਾਰਟੀ ਦਾ ਖਜ਼ਾਨਚੀ ਹਾਂ, ਕੈਸ਼ੀਅਰ ਹਾਂ। ਹੁਣ ਤੱਕ 40 ਲੱਖ ਭਰਤੀ ਦੀਆਂ ਪਰਚੀਆਂ ਜਿਹੜੀਆਂ ਹਲਕਿਆਂ 'ਚ ਜਾ ਚੁੱਕੀਆਂ ਔਰ ਮੇਰੇ ਖਿਆਲ 12 ਲੱਖ ਦੇ ਕਰੀਬ ਭਰ ਕੇ ਵਾਪਸ ਵੀ ਆ ਚੁੱਕੀਆਂ ਜੀ। ਇੰਨਾ ਹਰ ਹਲਕੇ 'ਚ ਅਕਾਲੀ ਦਲ ਨਾਲ ਜੁੜ ਰਹੇ ਆ। ਔਰ ਹੁਣ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਸਮਝ ਗਏ ਆ ਵੀ ਪੰਜਾਬ ਦੀ ਡਿਵੈਲਪਮੈਂਟ, ਪੰਜਾਬ ਦਾ ਵਿਕਾਸ, ਪੰਜਾਬ 'ਚ ਨੌਜਵਾਨਾਂ ਨੂੰ ਰੁਜ਼ਗਾਰ ਕੌਣ ਦੇ ਸਕਦਾ, ਪੰਜਾਬ ਦੀਆਂ ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਆਹ ਨਸ਼ੇ ਖਤਮ ਕਰਨੇ, ਸਾਰਾ ਕੁਝ ਕੌਣ ਕਰ ਸਕਦਾ? ਉਹ ਪੰਜਾਬ ਦੀ ਇੱਕੋ ਹੀ ਪਾਰਟੀ Shiromani Akali Dal ਹੈ। ਇਸ ਕਰਕੇ ਬਹੁਤ ਵੱਡੀ ਗਿਣਤੀ 'ਚ ਲੋਕ ਸਾਡੇ ਨਾਲ ਜੁੜ ਰਹੇ।
ਜੀ, ਜਿਸ ਤਰ੍ਹਾਂ ਹੁਣ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਬੁਰੀ ਤਰ੍ਹਾਂ ਹਾਰ ਹੋਈ ਹੈ, ਉਸ ਤੋਂ ਬਾਅਦ ਹੁਣ ਪੰਜਾਬ ਦੇ ਜਿਹੜੇ ਐਮਐਲਏ, ਮੰਤਰੀ ਉੱਥੇ ਬੁਲਾਏ ਜਾ ਰਹੇ ਨੇ ਕੇਜਰੀਵਾਲ ਨੂੰ, ਕਿਵੇਂ ਦੇਖਦੇ ਹੋ ਇਹਨੂੰ?
ਭਾਜੀ ਦੇਖੋ, ਮੈਂ ਤਾਂ ਦਿੱਲੀ ਵਾਲਿਆਂ ਨੂੰ ਕਹੂੰਗਾ ਵੀ ਦੇਰ ਆਏ ਦਰੁਸਤ ਆਏ। ਦਿੱਲੀ ਨੂੰ ਬਰਬਾਦ ਕਰਕੇ ਦਿੱਲੀ ਵਾਲਿਆਂ ਨੇ ਭਾਣਾ ਮੰਨਿਆ, ਉਸ ਬਰਬਾਦੀ ਦਾ ਚਿਹਰਾ ਜਿਹੜਾ ਬਾਹਰ ਕੱਢ ਕੇ ਉਹਨਾਂ ਨੇ ਸਿੱਟਿਆ ਹੈਗਾ। ਔਰ ਪੰਜਾਬ ਨੂੰ ਪਿਛਲੇ 3 ਸਾਲਾਂ ਤੋਂ ਬਹੁਤ ਬੁਰੀ ਤਰ੍ਹਾਂ ਲੁੱਟ ਰਹੇ, ਹਰ ਸਾਲ 33,000 ਕਰੋੜ ਰੁਪਏ ਦਾ ਕਰਜ਼ਾ ਲੈ ਰਹੇ। ਪੰਜਾਬ 'ਚ ਨਾ ਕੋਈ ਸੜਕ ਬਣੀ, ਨਾ ਏਅਰਪੋਰਟ ਬਣਿਆ, ਨਾ ਬਿਜਲੀ ਮਿਲੀ, ਨਾ ਰੁਜ਼ਗਾਰ ਮਿਲਿਆ, ਸਿਵਾਏ ਐਡਵਰਟਾਈਜ਼ਮੈਂਟ ਤੋਂ ਕੱਖ ਨਹੀਂ ਹੋਇਆ। ਨਸ਼ਾ ਘਰ ਘਰ ਵਿਕ ਰਿਹਾ ਹੈਗਾ। ਔਰ ਆਹ ਜਿਹੜੇ 2 ਸਾਲਾਂ, ਵੈਸੇ ਤਾਂ ਸਰਕਾਰ ਚੱਲਣੀ ਨਹੀਂ, ਜਿੰਨਾ ਚਿਰ ਚੱਲੂਗੀ ਦਿੱਲੀ ਵਾਲੇ ਧਾੜਵੀ ਸਾਰੇ ਇੱਥੇ ਆਣਗੇ, ਮਹੀਨੇ ਲੋਕਾਂ ਤੋਂ ਲੈਣਗੇ, ਪੈਸੇ ਲੈ ਲੈ ਕੇ ਪੰਜਾਬ ਨੂੰ ਹੋਰ ਲੁੱਟਣਗੇ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਅਸਲੀਅਤ ਸਮਝੋ ਵੀ ਜਿਸ ਤਰ੍ਹਾਂ ਦਿੱਲੀ ਵਾਲਿਆਂ ਨੇ ਇਹਨਾਂ ਦਾ ਭੋਗ ਪਾਇਆ, ਇਸੇ ਤਰ੍ਹਾਂ ਪੰਜਾਬ 'ਚ ਭੋਗ ਪਾਉਣਾ ਪੈਣਾ।
ਇਹ ਅਕਾਲੀ ਦਲ, ਵਿਰੋਧੀ ਪਾਰਟੀਆਂ ਦਾ ਇਹ ਕਹਿਣਾ ਹੈ ਵੀ ਅਕਾਲੀ ਦਲ ਆ ਜਿਹੜਾ ਪੰਜਾਬ ਦੇ ਵਿੱਚ ਖੜਾ ਨਹੀਂ ਹੋ ਸਕਦਾ। ਕੀ ਕਹੋਗੇ?
ਭਾਜੀ, ਆ ਤੁਹਾਡੇ ਸਾਹਮਣੇ ਹੀ ਆ, ਜਿੰਨੇ ਅਕਾਲੀ ਦਲ ਨਾਲ ਲੋਕ ਜੁੜ ਰਹੇ ਆ। ਵੈਸੇ ਤਾਂ ਮੁਕਤਸਰ ਸਾਹਿਬ ਦੀ ਰੈਲੀ 'ਚ ਹੀ ਲੋਕਾਂ ਨੇ ਦਿਖਾ ਦਿੱਤਾ ਵੀ ਹੁਣ ਉਹ Shiromani Akali Dal ਨੇ ਲੱਖਾਂ ਦਾ ਇਕੱਠ ਹੋਇਆ। ਤਾਂ ਜਿੱਥੇ ਵੀ ਮੈਂ ਜਾ ਰਿਹਾ ਹੈਗਾ, ਤੁਸੀਂ ਦੇਖੋ ਹਜ਼ਾਰਾਂ ਦੀ ਗਿਣਤੀ 'ਚ ਆ ਰਹੇ, ਉਹਨਾਂ ਲੋਕਾਂ ਨੂੰ ਪਸੀਨੇ ਆਏ ਪਏ ਆ। ਜੇ ਅਕਾਲੀ ਦਲ ਨੇ ਖੜਾ ਨਹੀਂ ਹੁੰਦਾ ਤਾਂ ਸਾਰਾ ਦਿਨ 24 ਘੰਟੇ ਅਕਾਲੀ ਦਲ ਦਾ ਨਾਂ ਕਿਉਂ ਜਪਦੇ ਆ? ਫਿਰ ਖਤਰਾ ਕੀਹਤੋਂ ਆ ਉਹਨਾਂ ਨੂੰ? Shiromani Akali Dal ਪੰਜਾਬ ਦੀ ਪਾਰਟੀ ਆ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਪਾਰਟੀ ਆ, ਪੰਜਾਬ ਦੀ ਡਿਵੈਲਪਮੈਂਟ ਕਰਨ ਵਾਲੀ ਪਾਰਟੀ ਆ, ਪੰਜਾਬ ਦੇ ਕਰਮਚਾਰੀ, ਵਪਾਰੀ, ਕਿਸਾਨ, ਮਜ਼ਦੂਰ ਸਾਰਿਆਂ ਦੀ ਪਾਰਟੀ ਆ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਆ। 2027 ਚ Shiromani Akali Dal ਸਰਕਾਰ ਬਣਾਊਗਾ।
ਸਾਹਿਬ, ਅੱਜ ਦੀ ਜਿਹੜੀ ਇਹ ਮੀਟਿੰਗ ਹੋਈ ਹੈ, ਕਿਹੋ ਜਿਹੀ ਰਹੀ ਹੈ?
Shiromani Akali Dal ਦੀ ਭਰਤੀ ਮੁਹਿੰਮ ਚੱਲ ਰਹੀ ਹੈ। ਉਸ ਤਹਿਤ ਸੀਨੀਅਰ ਲੀਡਰਸ਼ਿਪ ਨੇ ਮੇਰੀ ਡਿਊਟੀ ਲਾਈ ਸੀ ਕਿ ਨੌਜਵਾਨ ਹੋਣ ਦੇ ਨਾਤੇ ਹਲਕਾ ਸਮਾਣਾ ਦੇ ਵਿੱਚ ਜਾ ਕੇ ਵੱਧ ਤੋਂ ਵੱਧ ਨੌਜਵਾਨ ਨੂੰ ਵੀ ਪਾਰਟੀ ਨਾਲ ਜੋੜਿਆ ਜਾਵੇ ਤੇ ਮਿਹਨਤ ਕਰਕੇ ਉੱਥੇ ਅਕਾਲੀ ਦਲ ਨੂੰ ਤਕੜਾ ਕੀਤਾ ਜਾਵੇ। ਸੋ ਅੱਜ ਐਨ.ਕੇ. ਸ਼ਰਮਾ ਜੀ ਸਾਡੇ ਅਬਜ਼ਰਵਰ ਨੇ ਲੋਕ ਸਭਾ ਦੇ ਤੇ ਸਰਬਜੀਤ ਸਿੰਘ ਝਿੰਜਰ ਜੀ ਇਹਨਾਂ ਨਾਲ ਕੋ ਅਬਜ਼ਰਵਰ ਨੇ। ਅੱਜ ਉਹਨਾਂ ਨੂੰ ਇੱਥੇ ਸਮਾਣਾ ਹਲਕਾ ਦੇ ਵਿੱਚ ਸੱਦ ਕੇ ਅਸੀਂ ਇਸ ਭਰਤੀ ਮੁਹਿੰਮ ਨੂੰ ਵੱਡਾ ਹੰਗਾਰਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਦੇਖਿਆ ਕਿੱਡੀ ਵੱਡੀ ਤਾਦਾਦ ਦੇ ਵਿੱਚ ਟਕਸਾਲੀ ਵਰਕਰ ਤੇ ਨੌਜਵਾਨ ਅੱਜ ਇੱਥੇ ਪਹੁੰਚੇ ਨੇ। ਮੈਨੂੰ ਬਹੁਤ ਉਮੀਦ ਹੈ ਕਿ ਹਲਕਾ ਸਮਾਣਾ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਭਰਤੀ ਹੋਊਗੀ।
ਫਿਰ ਸਾਹਿਬ, ਇੱਕ ਜਿਹੜੇ ਤੁਸੀਂ ਵਰਕਰਾਂ ਨੂੰ ਲੈ ਕੇ ਆਏ ਹੋ ਜਾਂ ਲੋਕਾਂ ਨੂੰ ਲੈ ਕੇ ਆਏ ਹੋ ਮੀਟਿੰਗ 'ਚ, ਕਿਹੜੀਆਂ ਗੱਲਾਂ ਨਾਲ ਪ੍ਰੇਰ ਕੇ ਲੈ ਕੇ ਆਏ ਹੋ?
ਅਸੀਂ ਮੈਸੇਜ ਦਿੱਤਾ ਸੀ ਹਲਕੇ ਦੇ ਵਿੱਚ ਕਿ ਜੋ Shiromani Akali Dal ਦੇ ਖਿਲਾਫ ਕੂੜ ਪ੍ਰਚਾਰ ਚੱਲ ਰਿਹਾ, ਆਪਾਂ ਉਹਦੇ ਤੋਂ ਬਾਹਰ ਨਿਕਲ ਕੇ ਸਾਰੇ Shiromani Akali Dal ਨਾਲ, ਜੋ ਆਪਣੀ ਖੇਤਰੀ ਪਾਰਟੀ ਹੈ, ਪੰਜਾਬ ਹਿਤੈਸ਼ੀ ਹੈ, ਉਹਦੇ ਨਾਲ ਜੁੜੀਏ। ਇਹ ਆਪ ਮੁਹਾਰੇ ਹੋਇਆ ਇਕੱਠ ਹੈ।